ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਇਸ ਮਾਘੀ ਦੇ ਪਵਿੱਤਰ ਤਿਉਹਾਰ ਦੇ ਉੱਤੇ ਅਸੀਂ ਜਿੱਥੇ ਉਹਨਾਂ 40 ਮੁਕਤਿਆਂ ਨੂੰ ਆਪਣਾ ਅਕੀਦਾ ਪੇਸ਼ ਕਰਦੇ ਹਾਂ, ਉਹਨਾਂ ਨੂੰ ਸਲਾਮ ਪੇਸ਼ ਕਰਦੇ ਹਾਂ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਸੇ ਹਾਲਾਤ ਦੇ ਵਿੱਚ ਆ ਕੇ ਇੱਕ ਬੇਦਾਵਾ ਲਿਖ ਦਿੱਤਾ ਤੇ ਬਾਅਦ ਦੇ ਵਿੱਚ ਮਾਈ ਭਾਗੋ ਉਹਨਾਂ ਦੇ ਕਹਿਣ 'ਤੇ ਤੇ ਹੋਰਾਂ ਦੇ ਕਹਿਣ ਦੇ ਉੱਤੇ ਉਹ ਦੁਬਾਰਾ ਫੇਰ ਗੁਰੂ ਜੀ ਦੀ ਫੌਜ ਦੇ ਨਾਲ ਜਾਣ ਲੱਗੇ ਤੇ ਮੁਗਲਾਂ ਦੀਆਂ ਫੌਜਾਂ ਦਾ ਮੁਕਾਬਲਾ ਕਰਦੇ ਹੋਏ ਮੁਕਤਸਰ ਦੇ ਸਥਾਨ ਦੇ ਉੱਤੇ ਉਹ ਸ਼ਹਾਦਤਾਂ ਦੇ ਜਾਮ ਪੀ ਗਏ ਤੇ ਗੁਰੂ ਸਾਹਿਬ ਤੋਂ ਓਨਾ ਚਿਰ ਉਹਨਾਂ ਨੂੰ ਛੁਟਕਾਰਾ ਨਹੀਂ ਮਿਲਿਆ ਜਿੰਨਾ ਚਿਰ ਉਹਨਾਂ ਨੇ ਗੁਰੂ ਸਾਹਿਬ ਤੋਂ ਉਹ ਆਪਣਾ ਬੇਦਾਵਾ ਜਿਹੜਾ ਪੜਵਾ ਨਹੀਂ ਦਿੱਤਾ। ਅਸੀਂ ਉਹਨਾਂ ਦੀ ਇਸ ਲੜਾਈ ਦੀ ਭਾਵਨਾ ਨੂੰ, ਮਾਈ ਭਾਗੋ ਦੀ ਜਿਹੜੀ ਖੁਦ ਇੱਕ ਲੜਾਕੀ ਯੋਧਾ ਸੀ, ਉਸ ਦੀ ਭਾਵਨਾ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ। ਜਿੱਥੇ ਉਹਨਾਂ 40 ਮੁਕਤਿਆਂ ਦੀ ਲੜਾਈ ਦਾ ਨੂੰ ਯਾਦ ਕਰਨ ਦੀ ਲੋੜ ਹੈ, ਮਾਈ ਭਾਗੋ ਜੀ ਦੀ ਲੜਾਈ ਨੂੰ ਵੀ ਯਾਦ ਕਰਨਾ ਉਨਾ ਹੀ ਜ਼ਰੂਰੀ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ, ਸਿੱਖ ਰਵਾਇਤਾਂ ਦੇ ਵਿੱਚ ਜਿਹੜਾ ਔਰਤਾਂ ਦੇ ਨਾਲ ਵਿਤਕਰਾ ਹੋਣਾ ਨਹੀਂ ਚਾਹੀਦਾ। ਉਂਝ ਚਾਹੇ ਅਮਲ 'ਚ ਅਸੀਂ ਕਈ ਵਾਰ ਕਰਦੇ ਹਾਂ, ਸਾਨੂੰ ਅੰਦਰ ਝਾਤ ਜ਼ਰੂਰ ਮਾਰਨੀ ਚਾਹੀਦੀ ਹੈ ਉਹਦੇ 'ਤੇ। ਦੂਸਰਾ, ਅਸੀਂ ਇਸ ਮੌਕੇ ਦੇ ਉੱਤੇ ਆਪਣੇ ਆਪ ਨੂੰ ਸਾਰੇ ਜਣੇ ਇਹ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਚਾਹੇ ਕੋਈ ਕਿਸੇ ਕਾਗਜ਼ 'ਤੇ ਬੇਦਾਵੇ ਤਾਂ ਲਿਖ ਕੇ ਨਹੀਂ ਦਿੱਤੇ, ਪਰ ਆਪਾਂ ਅੰਦਰ ਅੰਦਰ ਝਾਤੀ ਜ਼ਰੂਰ ਮਾਰੀਏ ਵੀ ਜਿਹੜੀਆਂ ਕਦਰਾਂ ਕੀਮਤਾਂ ਲਈ ਗੁਰੂ ਸਾਹਿਬ ਲੜਦੇ ਰਹੇ ਹੈ, ਮਨੁੱਖਤਾ ਦੀਆਂ ਕਦਰਾਂ ਕੀਮਤਾਂ, ਇਨਸਾਨੀਅਤ ਦੀਆਂ ਕਦਰਾਂ ਕੀਮਤਾਂ, ਉਹਨਾਂ ਨੂੰ ਕਿਤੇ ਅਸੀਂ ਵੈਸੇ ਹੀ ਬੇਦਾਵਾ ਤਾਂ ਨਹੀਂ ਲਿਖੀ ਬੈਠੇ। ਆਪਣੇ ਆਪ ਨਾਲ ਲੜਾਈ ਕਰੀਏ, ਕਿਸੇ ਮੁਗਲ ਫੌਜ ਨਾਲ ਲੜਾਈ ਕਰਨ ਦੀ ਲੋੜ ਨਹੀਂ। ਆਪਣੇ ਮਨ ਦੇ ਨਾਲ, ਆਪਣੇ ਅੰਦਰ ਖੁਦ ਆਪਣੇ ਵਿਚਾਰਾਂ ਦੀ ਲੜਾਈ ਲੜ ਕੇ ਅੰਦਰੋਂ ਅੰਦਰੀ ਸੋਚੀਏ ਕਿ ਅਸੀਂ ਗੁਰੂ ਸਾਹਿਬ ਦੀ ਉਸ ਭਾਵਨਾ ਦੇ ਕਿੰਨਾ ਨਾਲ ਖੜ੍ਹੇ ਹਾਂ ਤੇ ਉਹਨਾਂ ਨੂੰ ਅਸੀਂ ਕਿਤੇ ਬੇਦਾਵਾ ਤਾਂ ਨਹੀਂ ਦੇਈ ਬੈਠੇ, ਇਹ ਸੋਚੀਏ ਅਸੀਂ ਜ਼ਰੂਰ। ਤੇ ਅੱਜ ਦੇ ਇਹਨਾਂ ਸਮਿਆਂ ਦੇ ਵਿੱਚ ਜਦੋਂ ਹਾਲਾਤ ਦੇਸ਼ ਦੇ ਅਜਿਹੇ ਨੇ, ਜਦੋਂ ਬਹੁਤ ਜ਼ਿਆਦਾ ਧਾਰਮਿਕ ਉਨਮਾਦ ਹਰ ਪਾਸਿਓਂ ਫੈਲ ਰਿਹਾ ਹੈ, ਸਿੱਖ ਗੁਰੂ ਸਾਹਿਬਾਨ ਦੇ ਜਿਹੜੇ ਪੈਰੋਕਾਰ ਕਹਾਉਣ ਵਾਲੇ ਹੈ, ਉਹ ਵੀ ਬਹੁਤ ਕਈ ਵਾਰ ਅਜਿਹੀਆਂ ਨਫ਼ਰਤੀ ਗੱਲਾਂ ਕਰਦੇ ਹੈ ਜਿਹੜੀਆਂ ਸ਼ਾਇਦ ਗੁਰੂ ਸਾਹਿਬ ਦੀ ਜਿਹੜੀ ਫਿਲਾਸਫੀ ਹੈ, ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਉਹਦੇ ਨਾਲ ਮੇਚ ਨਹੀਂ ਆਉਂਦੀ, ਉਹਨਾਂ ਦੇ ਫਿੱਟ ਨਹੀਂ ਬੈਠਦੀ। ਸਾਨੂੰ ਉਹ ਗੱਲਾਂ ਜ਼ਰੂਰ ਸੋਚਣ ਦੀ ਲੋੜ ਹੈ। ਦੂਸਰੀ ਗੱਲ ਦੋਸਤੋ ਇਹ ਹੈ ਕਿ ਕੱਲ੍ਹ ਸ਼੍ਰੀ ਮੋਹਨ ਭਗਵਤ ਜੀ ਨੇ ਇੰਦੌਰ ਦੇ ਵਿੱਚ ਬੋਲਦਿਆਂ ਹੋਇਆਂ ਕਿਹਾ ਕਿ ਸਾਡਾ ਦੇਸ਼ ਇਸ ਜਿਹੜੀ ਕੱਲ੍ਹ ਸੀਗੀ ਆਪਣੀ ਪ੍ਰਤਿਸ਼ਠਾ ਦਵਾਦਸ਼ੀ, ਇਹ ਜਿਹੜੀ ਦਵਾਦਸ਼ੀ ਸੀਗੀ ਕੱਲ੍ਹ, ਇਹਨੂੰ ਰਾਮ ਮੰਦਿਰ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋਇਆਂ ਹਿੰਦੂ ਜਿਹੜਾ ਕੈਲੰਡਰ ਹੈ ਉਹਦੇ ਮੁਤਾਬਕ ਇੱਕ ਸਾਲ ਹੋ ਗਿਆ। ਵੈਸੇ ਤਾਂ 22 ਜਨਵਰੀ ਸੀਗੀ, ਇੱਕ ਸਾਲ ਹੋ ਗਿਆ। ਤੇ ਉਹਨਾਂ ਨੇ ਕਿਹਾ ਵੀ ਜਿਸ ਦਿਨ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਭਾਰਤ ਨੂੰ ਆਜ਼ਾਦੀ ਅਸਲ ਵਿੱਚ ਓਦਣ ਮਿਲੀ ਹੈ। ਉਹ ਇੱਕ ਉਹਨਾਂ ਦਾ ਫਰਮਾਨ ਹੈ। ਇੱਕ ਇਹਨਾਂ ਦੀ BJP ਦੀ MP ਬਣ ਗਈ ਹੁਣ ਤਾਂ, ਪਹਿਲਾਂ ਉਹ ਵੈਸੇ ਉਹਨਾਂ ਦੀ ਬੁਲਾਰੀ ਸੀਗੀ, ਇੱਕ ਬੀਬਾ ਜੀ ਹੈਗੇ ਹੈ ਆਪਣੇ ਕੰਗਣਾ ਰਣੌਤ ਜੀ, ਉਹ ਕਹਿੰਦੇ ਸੀ ਵੀ ਭਾਰਤ ਹੈ ਜਿਹੜਾ ਅਸਲ 'ਚ 2014 'ਚ ਆਜ਼ਾਦ ਹੋਇਆ ਹੈ। ਸ਼ਾਇਦ ਕੰਗਣਾ ਜੀ ਵੀ ਠੀਕ ਹੋਣ ਤੇ ਮੋਹਨ ਭਾਗਵਤ ਜੀ ਵੀ ਠੀਕ ਹੋਣ, ਕਿਉਂਕਿ ਸੰਨ 47 'ਚ ਜਿਹੜੀ ਆਜ਼ਾਦੀ ਆਈ ਉਹਦੇ 'ਚ ਤਾਂ ਉਹਨਾਂ ਨੇ ਕੋਈ ਹਿੱਸਾ ਹੀ ਨਹੀਂ ਲਿਆ, ਬਲਕਿ ਅੰਗਰੇਜ਼ਾਂ ਨਾਲ ਮਿਲੇ ਰਹੇ। ਉਹਨਾਂ ਨੂੰ ਸੱਚਮੁੱਚ ਹੀ ਲੱਗਦਾ ਹੈ ਕਿ ਹੁਣ ਆਜ਼ਾਦੀਆਂ ਆਈਆਂ ਨੇ। ਚਲੋ, ਉਹ ਉਹਨਾਂ ਨੂੰ ਆਜ਼ਾਦੀ ਮੰਨਣ ਦਾ ਪੂਰਾ ਹੱਕ ਹੈ। ਅਸੀਂ ਜਿਹੜੀ ਆਜ਼ਾਦੀ ਜਿੰਨੀ ਮਿਲੀ ਹੈ ਉਹਨੂੰ ਮਾਣਦੇ ਹਾਂ ਤੇ ਜਿਹੜੀ ਨਹੀਂ ਮਿਲੀ ਉਹਦੇ ਲਈ ਲੜਦੇ ਹਾਂ ਅਸੀਂ ਅੱਗੇ। ਜਿਹੜਾ ਨਹੀਂ ਮਿਲਿਆ ਹਿੱਸਾ ਹਾਲੇ, ਸਾਨੂੰ ਨਹੀਂ ਲੱਗਦਾ ਵੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਵੀ ਜਿਹੜੇ ਭਾਰਤ ਦੇ ਕਰੋੜਾਂ ਲੋਕ ਨੇ, ਰਾਮ ਨੂੰ ਮੰਨਣ ਵਾਲੇ ਵੀ ਲੋਕ ਨੇ, ਕੀ ਉਹਨਾਂ ਨੂੰ ਆਰਥਿਕ ਆਜ਼ਾਦੀ ਮਿਲ ਗਈ ਵੀ ਉਹ ਦੋ ਡੰਗ ਦੀ ਆਰਾਮ ਨਾਲ ਰੋਟੀ ਖਾ ਸਕਣ? ਕੀ ਉਹਨਾਂ ਦੇ ਸਿਰਾਂ 'ਤੇ ਛੱਤਾਂ ਆ ਗਈਆਂ ਜਿਹੜੀਆਂ ਹੈ, ਕੀ ਉਹਨਾਂ ਨੂੰ ਇਹ ਆਜ਼ਾਦੀ ਮਿਲ ਗਈ? ਇਹ ਗੱਲਾਂ ਬਿਲਕੁਲ ਸੋਚਣ ਵਾਲੀਆਂ ਨੇ। ਦੂਸਰੇ ਬੰਨੇ ਇੱਕ ਉੱਥੇ ਹੀ ਇੱਕ ਉੱਥੋਂ ਜਿਹੜੇ ਮੱਧ ਪ੍ਰਦੇਸ਼ ਦਾ ਜਿਹੜਾ ਹੈਗਾ ਬਣਿਆ ਹੋਇਆ ਇੱਕ ਬੋਰਡ, ਉਸ ਬੋਰਡ ਦੇ ਜਿਹੜੇ ਪ੍ਰਧਾਨ ਨੇ ਪੰਡਿਤ ਵਿਸ਼ਨੂੰ ਰਜੌਰੀਆ ਜੀ, ਪਰਸ਼ੂਰਾਮ ਕਲਿਆਣ ਬੋਰਡ ਦੇ ਪ੍ਰਧਾਨ ਨੇ, ਉਹਨਾਂ ਨੇ ਐਲਾਨ ਕਰਤਾ ਵੀ ਜਿਹੜੇ ਪੰਡਿਤ ਆਪਣੇ ਘਰ ਚਾਰ ਬੱਚੇ ਪੈਦਾ ਕਰਨਗੇ, ਉਹਨਾਂ ਨੂੰ ਇਹ ਸਾਡਾ ਬੋਰਡ 1 ਲੱਖ ਰੁਪਈਆ ਇਨਾਮ ਦੇਊਗਾ। ਤੇ ਉਹ ਜਿਹੜੇ ਪੰਡਿਤ ਜੀ ਹੈ, ਪੰਡਿਤ ਵਿਸ਼ਨੂੰ ਰਜੌਰੀਆ ਜੀ, ਉਹ ਮੱਧ ਪ੍ਰਦੇਸ਼ ਦੀ ਸਰਕਾਰ ਦੇ ਕੈਬਨਿਟ ਰੈਂਕ ਦੇ ਬਰਾਬਰ ਨੇ। ਉਹਨਾਂ ਨੂੰ ਕੈਬਨਿਟ ਰੈਂਕ ਦਾ ਦਰਜਾ ਦਿੱਤਾ ਹੋਇਆ ਹੈ ਮੱਧ ਪ੍ਰਦੇਸ਼ ਦੀ ਸਰਕਾਰ ਨੇ। ਉਹਨਾਂ ਨੇ ਕਿਹਾ ਵੀ ਇਹ ਸਰਕਾਰੀ ਐਲਾਨ ਨਹੀਂ, ਜਿਹੜਾ ਸਾਡਾ ਬੋਰਡ ਹੈ ਉਹਦੇ ਵੱਲੋਂ ਹੈ, ਮੈਂ ਚਾਹੇ ਨਾ ਵੀ ਰਹਾਂ ਪ੍ਰਧਾਨ ਤਾਂ ਵੀ ਇਹ ਚੱਲਦਾ ਰਹੂਗਾ ਕਿ ਜਿਹੜੇ ਬੱਚੇ ਹੈ ਉਹ ਸਾਡੇ ਘਟ ਰਹੇ ਹੈ, ਸਾਨੂੰ ਇਹ ਵੱਧ ਬੱਚੇ ਪੈਦਾ ਕਰਨੇ ਚਾਹੀਦੇ ਹੈ। ਅਗਲਾ ਇੱਕ ਗੱਲ ਹੋਰ ਦੋਸਤੋ ਜਿਹੜੀ ਹੈ, ਅਸਾਮ ਦੇ ਵਿੱਚ ਪਿਛਲੀ 6 ਜਨਵਰੀ ਤੋਂ ਨੌ ਮਜ਼ਦੂਰ ਜਿਹੜੇ ਆ ਇੱਕ ਕੋਲਾ ਖਾਣ ਦੇ ਵਿੱਚ ਫਸ ਗਏ ਤੇ ਉਹਨਾਂ ਦੀ ਮੌਤ ਹੋ ਗਈ। ਉਹਨਾਂ ਚੋਂ ਬਹੁਤ ਜ਼ਿਆਦਾ ਲਟਾ ਪੀਂਘ ਹੋਣ ਤੋਂ ਬਾਅਦ ਭਾਰਤੀ ਨੇਵੀ ਹੈ ਜਿਹੜੀ, ਉਹ ਚਾਰ ਲਾਸ਼ਾਂ ਤਾਂ ਕੱਢ ਸਕੀ ਹੈ ਤੇ ਬਾਕੀ ਲਾਸ਼ਾਂ ਅਜੇ ਕੱਢੀਆਂ ਨਹੀਂ ਜਾ ਰਹੀਆਂ। ਬਹੁਤ ਜ਼ਿਆਦਾ ਜ਼ੋਰ ਲਾ ਰਹੇ ਹੈ, ਕਿਉਂਕਿ ਜਿਹੜੀ ਉਹ ਖਾਣ ਹੈ ਬਣੀ ਹੋਈ, ਉਹਦੇ 'ਚ ਜਿਹਨੂੰ ਖੋਦਣ ਦਾ ਤਰੀਕਾ ਹੈ ਜਿਹੜਾ, ਉਹ ਰੈਟ ਹੋਲ ਮਾਈਨਸ ਵਾਲਾ ਹੈ, ਵੀ ਜਾਣੀ ਜਿਵੇਂ ਚੂਹਾ ਖੁੱਡ ਪੱਟਦਾ, ਐਂ ਕਰਕੇ ਬੰਦਾ ਜਾਂਦਾ ਤੇ ਥੋੜ੍ਹਾ ਥੋੜ੍ਹਾ ਕਰਕੇ ਕੋਲਾ ਖਿੱਚ ਕੇ ਲਿਆਉਂਦਾ ਤੇ ਫਿਰ ਜਾਂਦਾ, ਫਿਰ ਖਿੱਚ ਕੇ ਲਿਆਉਂਦਾ। ਇਸ ਤਰ੍ਹਾਂ ਦੀ ਤਰਕੀਬ ਹੈ ਜਿਹੜੀ ਹੈ। ਤੇ ਇਹਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਨੇ 11 ਜਨਵਰੀ 2019 ਨੂੰ ਇੱਕ ਸਵਾਲ ਪੁੱਛਿਆ ਸੀ ਜ਼ਬਾਨੀ ਤੌਰ ਤੇ ਵੀ ਕੀ ਜਿਹੜੇ ਉੱਥੋਂ ਦੇ ਪ੍ਰਬੰਧਕ ਹੈ ਉਹਨਾਂ ਦੇ ਧਿਆਨ ਤੋਂ ਬਿਨਾਂ ਹੀ ਇਹ ਰੈਟ ਹੋਲ ਮਾਈਨ ਚੱਲ ਰਹੀਆਂ ਨੇ?
ਤੇ ਉਹ ਜਿਹੜੇ ਬੰਦਿਆਂ ਦੀ ਜਾਨ ਹੈ, ਉਹ ਜਿਹੜੇ ਉੱਥੇ ਪ੍ਰਬੰਧਕ ਹੈ, ਜਿਨ੍ਹਾਂ ਦੀ ਅਣਗਹਿਲੀ ਨਾਲ ਇਹ ਬੰਦਿਆਂ ਦੀ ਮੌਤਾਂ ਹੋਈਆਂ ਨੇ, ਉਹਨਾਂ ਤੇ ਇਹ ਪਰਚੇ ਦਰਜ ਹੋਣੇ ਚਾਹੀਦੇ ਹੈ। ਕੁਛ FIRs ਵਗੈਰਾ ਹੋਈਆਂ ਵੀ ਨੇ। ਉਂਝ ਅਸਾਮ ਦੇ ਮੁੱਖ ਮੰਤਰੀ ਹਿਮੰਤ ਬਿਸਵਾ ਸਰਮਾ ਜੀ ਜਦੋਂ ਕਿਤੇ ਮੁਸਲਮਾਨਾਂ ਦੀ ਕੋਈ ਗੱਲ ਨਾ ਵੀ ਹੋਵੇ ਤਾਂ ਮੱਲੋ ਮੱਲੀ ਉਹਨਾਂ ਨੂੰ ਬੜੇ ਲੰਬੇ ਲੰਬੇ ਭਾਸ਼ਣ ਕਰਦੇ ਹੈ। ਆਹ ਜਾਨਾਂ ਚਲੀਆਂ ਗਈਆਂ, ਇਹਦੇ ਉੱਤੇ ਉਹ ਕਈ ਦਿਨਾਂ ਦੇ ਚੁੱਪ ਹੈ। ਜੇ ਉਹਨਾਂ ਦੇ ਮੁਖਾਰਬਿੰਦ ਚੋਂ ਕੋਈ ਸ਼ਬਦ ਤੁਹਾਨੂੰ ਸੁਣ ਜਾਣ, ਮੇਰੇ ਨਾਲ ਸਾਂਝੇ ਜ਼ਰੂਰ ਕਰ ਦਿਓ ਦੋਸਤੋ, ਕਿਉਂਕਿ ਉਹ ਬੋਲਦੇ ਬਹੁਤ ਹੈ ਤੇ ਹੁਣ ਉਹ ਚੁੱਪ ਹੈ। ਉਹਨਾਂ ਦੀ ਚੁੱਪ ਸਾਨੂੰ ਖਟਕਦੀ ਹੈ, ਵਿਚਾਰੇ ਬਿਮਾਰ ਨਾ ਹੋਣ ਕਿਤੇ, ਇਹ ਸਾਨੂੰ ਖਦਸ਼ਾ ਹੈਗਾ। ਅਗਲੀ ਗੱਲ ਦੋਸਤੋ ਇਹ ਹੈ ਕਿ ਦਿੱਲੀ ਚੋਣਾਂ ਦੇ ਵਿੱਚ ਬਿਨਾਂ ਸ਼ੱਕ BJP ਹਰ ਤਰ੍ਹਾਂ ਦੇ ਮਾੜੇ ਹਥਕੰਡੇ ਉੱਥੇ ਵਰਤ ਰਹੀ ਹੈ। ਅਸੀਂ ਉੱਥੇ ਕੇਜਰੀਵਾਲ ਜੀ ਵੱਲੋਂ ਵੀ ਜਿਹੜੇ ਤੌਰ ਤਰੀਕੇ ਵਰਤੇ ਜਾ ਰਹੇ ਉਹਨਾਂ ਨਾਲ ਬਿਲਕੁਲ ਸਹਿਮਤ ਨਹੀਂ ਗੇ। ਉਹਨਾਂ ਨੇ ਇਸ ਚੋਣ ਨੂੰ ਰਾਜਨੀਤਿਕ ਚੋਣ ਦੀ ਬਜਾਏ ਧਾਰਮਿਕ ਕਮ ਰਾਜਨੀਤਿਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਜਿਹੜਾ, ਕਿਉਂਕਿ ਧਰਮ ਨੂੰ ਜਦੋਂ ਤੁਸੀਂ ਰਾਜਨੀਤੀ ਦੇ ਵਿੱਚ ਘੜੀਸਦੇ ਹੋ, ਤੁਹਾਡਾ ਤੇ BJP ਦਾ ਫਿਰ ਕੋਈ ਫਰਕ ਨਹੀਂ ਰਹਿੰਦਾ, ਇੱਕੋ ਥਾਂ ਤੇ ਆ ਜਾਂਦੇ ਹੋ ਤੁਸੀਂ। ਉਹਨਾਂ ਨੇ ਜਿਹੜੇ ਪੁਜਾਰੀਆਂ ਤੇ ਗ੍ਰੰਥੀਆਂ ਨੂੰ ਜਿਹੜਾ ਸਨਮਾਨ ਰਾਸ਼ੀ ਦਾ ਐਲਾਨ ਕੀਤਾ ਹੈ, ਅਸੀਂ ਸਮਝਦੇ ਹਾਂ ਵੀ ਇਹ ਸਰਕਾਰੀ ਪੈਸੇ ਦੀ ਬਿਲਕੁਲ ਦੁਰਵਰਤੋਂ ਹੈ। ਤੇ ਜਿਹੜੇ ਉਹਨਾਂ ਨੇ ਸਾਧੂ ਸੰਤਾਂ ਨੂੰ ਬੁਲਾ ਕੇ ਗੱਲਾਂ ਕੀਤੀਆਂ ਨੇ, ਉਹ ਵੀ ਅਸੀਂ ਸਮਝਦੇ ਹਾਂ ਵੀ ਗਲਤ ਨੇ। ਜਿਸ ਤਰ੍ਹਾਂ ਉਹਨੇ CAA ਦੇ ਵਿਰੋਧ ਕਰਦੇ ਲੋਕਾਂ ਦੇ ਹੱਕ 'ਚ ਨਹੀਂ ਖੜ੍ਹੇ, ਉਹ ਵੀ ਅਸੀਂ ਸਮਝਦੇ ਹਾਂ ਵੀ। ਦੂਜਾ, ਜਿਹੜੇ ਦਿੱਲੀ ਦੇ ਦੰਗੇ ਹੋਏ 2020 ਦੇ ਵਿੱਚ, ਉਹ ਨਹੀਂ ਉਹਨਾਂ ਦੇ ਨਾਲ ਖੜ੍ਹੇ, ਉਹ ਸਾਰਾ ਕੁਛ ਦੱਸਦਾ ਹੈਗਾ ਕਿ ਵੀ ਉਹ ਮੋਦੀ ਤੇ ਕੇਜਰੀਵਾਲ ਸਾਹਿਬ ਤੇ ਉਹਨਾਂ ਦੀ ਪਾਰਟੀ ਇੱਕੋ ਥਾਵਾਂ ਤੇ ਖੜ੍ਹੇ ਆ, ਉਹ ਇੱਕੋ ਜਿਹੇ ਹੈਗੇ। ਪਰ ਤਾਂ ਵੀ ਜਿਹੜੇ ਮੁੱਦੇ ਕੇਜਰੀਵਾਲ ਉਹਨਾਂ ਦੀ ਪਾਰਟੀ ਨੇ ਉਠਾਏ ਹੈ ਕਿ ਜਿਹੜੇ ਬਹੁਤ ਸਾਰੇ ਸਾਬਕਾ MP BJP ਦੇ ਤੇ ਮੌਜੂਦਾ MP ਤੇ ਇੱਥੋਂ ਤੱਕ ਕਿ ਕੁਝ ਮੰਤਰੀ, ਉਹਨਾਂ ਦੀਆਂ ਜਿਹੜੀਆਂ ਸਰਕਾਰੀ ਰਿਹਾਇਸ਼ ਗਾਹਾਂ ਨੇ, ਉਹਨਾਂ ਦੇ ਉੱਤੇ ਜਿਹੜੇ ਵੋਟਰ ਨੇ, ਕਿਸੇ ਥਾਂ ਤੇ 15, ਕਿਸੇ ਥਾਂ ਤੇ 20, ਕਿਸੇ ਥਾਂ ਤੇ 25, ਕਿਸੇ ਥਾਂ ਤੇ 30, ਕਿਸੇ ਥਾਂ ਤੇ 35, ਇੰਨੇ ਇੰਨੇ ਵੋਟਰਾਂ ਦੇ ਬਣਨ ਦੀਆਂ ਅਰਜ਼ੀਆਂ ਦਿੱਤੀਆਂ ਨੇ। ਨਿਰਾ ਫਰਾਡ ਹੈਗਾ BJP ਦਾ ਤੇ ਪੈਸੇ ਵੰਡ ਰਹੇ ਆ ਲਗਾਤਾਰ ਕਈ ਜਣੇ। ਇਹ ਜਿਹੜੇ ਇਲਜ਼ਾਮ ਹੈ ਜਿਹੜੇ ਆਮ ਆਦਮੀ ਪਾਰਟੀ ਨੇ ਲਾਏ ਹੈ, ਸਾਨੂੰ ਲੱਗਦਾ ਵੀ ਇਹ ਇਲਜ਼ਾਮ ਜਾਇਜ਼ ਨੇ। ਤੇ ਜਿਹੜਾ ਚੋਣ ਕਮਿਸ਼ਨ ਹੈ, ਉਹ ਜਾਣ ਬੁੱਝ ਕੇ ਇਹਦੇ ਤੇ ਘੇਸਲ ਵੱਟੀ ਬੈਠਾ ਹੈ। ਹੁਣ ਤੱਕ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਜਵਾਬ ਨਹੀਂ ਦਿੱਤਾ। ਕੋਈ ਦੋ ਚਾਰ ਥਾਵਾਂ ਤੇ ਮਾੜੀ ਮੋਟੀ ਨਿੱਕੀ ਮੋਟੀ ਦਿਖਾਉਣ ਵਾਸਤੇ ਕਾਰਵਾਈ ਕੀਤੀ ਹੈ, ਪਰ ਹੋਣੀ ਚਾਹੀਦੀ ਸੀ ਇਹ ਵੱਡੀ ਪੱਧਰ ਦੇ ਉੱਤੇ ਕਾਰਵਾਈ। ਇਹ ਨਿਰਾ ਫਰਾਡ ਹੈਗਾ ਚੋਣਾਂ ਦੇ ਨਾਂ ਦੇ ਉੱਤੇ ਕੀਤਾ ਜਾ ਰਿਹਾ BJP ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ।
ਦੋਸਤੋ, ਅਗਲੀ ਗੱਲ ਵੀ ਪ੍ਰਧਾਨ ਮੰਤਰੀ ਜੀ ਨੇ ਕੱਲ੍ਹ ਜੰਮੂ ਕਸ਼ਮੀਰ ਦੇ ਵਿੱਚ ਇੱਕ ਜ਼ੈਡ ਮੋੜ ਦੀ ਜਿਹੜੀ ਟਨਲ ਹੈ, ਜਿਹੜਾ ਉੱਥੋਂ ਦੀ ਸੁਰੰਗ ਹੈ, ਉਹਦਾ ਉਦਘਾਟਨ ਕੀਤਾ। 6.5 ਕਿਲੋਮੀਟਰ ਲੰਬੀ ਸੁਰੰਗ ਹੈ। ਉਹਦੇ ਨਾਲ ਬਹੁਤ ਲੰਬੇ ਏਰੀਏ ਦੇ ਵਿੱਚ ਜਾਣਾ ਆਉਣਾ ਉਹਨਾਂ ਨੂੰ ਸੌਖਾ ਹੋ ਜਾਊਗਾ। ਤੇ ਬਰਫ਼ ਜੰਮੀ ਹੋਈ ਸੀਗੀ, ਲੋਕ ਜਿਹੜੇ ਹੈ ਉੱਥੋਂ ਦੀ ਸਰਕਾਰ ਨੇ, ਜਿਹੜੇ ਉਮਰ ਅਬਦੁੱਲਾ ਜੀ ਦੀ ਮੁੱਖ ਮੰਤਰੀ ਦੀ ਸਰਕਾਰ ਹੈ, ਉਹਨਾਂ ਨੇ ਪਹਿਲੀ ਵਾਰ ਹੈ ਕਿ ਆਮ ਲੋਕਾਂ ਨੂੰ ਉੱਥੇ ਸੱਦਿਆ ਤੇ ਉਹਨਾਂ ਨੂੰ ਢੋਇਆ ਆਪਣੇ ਸਾਧਨਾਂ ਰਾਹੀਂ। ਸਰਕਾਰੀ ਮੁਲਾਜ਼ਮ ਨਹੀਂ ਢੋਏ, ਜਿਹੜੇ ਕਿ ਪਹਿਲਾਂ ਸਰਕਾਰੀ ਮੁਲਾਜ਼ਮਾਂ ਨਾਲ ਹੀ ਇਕੱਠ ਕਰੇ ਜਾਂਦੇ ਸੀ, ਚਾਹੇ ਮੋਦੀ ਆਪਣੀ ਰਾਜਨੀਤਿਕ ਰੈਲੀ ਕਰਨ ਜਾ ਰਿਹਾ, ਚਾਹੇ ਸਰਕਾਰੀ ਰੈਲੀ 'ਤੇ ਜਾ ਰਿਹਾ। ਤੇ ਉੱਥੇ ਉਹਨਾਂ ਨੇ ਬੋਲਦਿਆਂ ਹੋਇਆਂ ਉਮਰ ਅਬਦੁੱਲਾ ਜੀ ਨੇ ਪ੍ਰਧਾਨ ਮੰਤਰੀ ਜੀ ਨੂੰ ਕਿਹਾ ਕਿ ਵੀ ਹੁਣ ਸੂਬੇ ਦਾ ਪੂਰਾ ਦਰਜਾ ਦੇ ਦਿਓ ਜੰਮੂ ਕਸ਼ਮੀਰ ਨੂੰ। ਇਹਦੇ ਜਵਾਬ ਦੇ ਵਿੱਚ ਊਂ ਲੰਬਾ ਭਾਸ਼ਣ ਬਹੁਤ ਕੀਤਾ ਪ੍ਰਧਾਨ ਮੰਤਰੀ ਜੀ ਨੇ। ਉਹਨਾਂ ਨੇ ਇੱਕ ਗੱਲ ਕਹਿ ਕੇ ਗੱਲ ਗੋਲ ਕਰ ਦਿੱਤੀ, ਕੋਈ ਨਾ ਦਿੱਤਾ ਨਾ ਲਿਆ। ਸੋ ਉਹ ਕਹਿੰਦੇ ਵੀ ਜਿਹੜਾ ਹੈ ਮੋਦੀ ਵਾਅਦਾ ਕਰ ਲਏ ਤਾਂ ਉਹਨੂੰ ਪੂਰਾ ਕਰਦਾ ਹੈ, ਆਪ ਕਹਿ ਰਿਹਾ ਹੈ। ਮੋਦੀ ਵਾਅਦਾ ਕਰਦੇ ਤਾਂ ਪੂਰਾ ਕਰਦਾ ਹੈ। ਹਰ ਸਮੇਂ ਦਾ ਇੱਕ ਸਮਾਂ ਸਹੀ ਸਮਾਂ ਹੁੰਦਾ ਹੈ, ਠੀਕ ਚੀਜ਼ਾਂ ਠੀਕ ਸਮੇਂ ਤੇ ਹੁੰਦੀਆਂ ਨੇ। ਹੁਣ ਪਤਾ ਨਹੀਂ ਇਹ ਠੀਕ ਹੁਣ ਗਲਤ ਕੀ ਨੇ। ਜੇ ਉੱਥੇ ਲੋਕ ਆਏ ਹੋਏ ਇਸ ਉਮੀਦ ਨਾਲ ਵੀ ਸੂਬੇ ਨੂੰ ਪੂਰਾ ਦਰਜਾ ਮਿਲ ਜੂ, ਸੂਬੇ ਦਾ ਦਰਜਾ ਮਿਲ ਜੂ ਪੂਰੇ ਦਾ, ਪਰ ਉਹ ਦੇ ਕੇ ਹੀ ਨਹੀਂ ਆਉਂਦੇ। ਸੋ ਇਹ ਜਿਹੜੀ ਟਾਲ ਮਟੋਲ ਦੀ ਨੀਤੀ ਹੈ, ਅਸੀਂ ਸਮਝਦੇ ਹਾਂ ਵੀ ਇਹ ਬਲੈਕਮੇਲਿੰਗ ਨੀਤੀ ਹੈ। ਜੰਮੂ ਕਸ਼ਮੀਰ ਦੀ ਉਸ ਨੈਸ਼ਨਲ ਕਾਨਫਰੰਸ ਨੂੰ ਤੇ ਉੱਥੋਂ ਦੇ ਮੁੱਖ ਮੰਤਰੀ ਨੂੰ ਬਲੈਕਮੇਲ ਕਰਕੇ ਆਪਦੇ ਨਾਲ ਲਾਉਣਾ ਹੈ ਤਾਂ ਕਿ ਉਹ ਦੂਜੇ ਜਿਹੜੀ ਵਿਰੋਧੀ ਪਾਰਟੀਆਂ ਦੇ ਖੇਮੇ 'ਚ ਨਾ ਜਾਵੇ। ਇਹ ਬਲੈਕਮੇਲਿੰਗ ਹੈ ਨਿਰੀ ਸਰਕਾਰੀ ਤੌਰ ਤੇ। ਇਹ ਅਸੀਂ ਇਹਦੀ ਨਿੰਦਿਆ ਕਰਦੇ ਹਾਂ ਇਸ ਗੱਲ ਦੀ। ਲਾਸਟ ਗੱਲ, ਅਮਰੀਕਨ ਡਾਲਰ ਕੱਲ੍ਹ 86 ਰੁਪਈਏ 70 ਪੈਸੇ ਹੋ ਗਿਆ। ਤੇ ਇਹਦੇ 'ਚ ਕਈ ਵਾਰੀ ਤਾਂ ਆਉਂਦਾ ਵੀ ਡਾਲਰ ਤਾਹਾਂ ਚੜ੍ਹ ਗਿਆ, ਰੁਪਈਏ ਨੂੰ ਕੋਈ ਫਰਕ ਨਹੀਂ ਪਿਆ। ਕਈ ਵਾਰੀ ਇਹ ਵੀ ਡਾਲਰ ਵੀ ਤਾਹਾਂ ਚੜ੍ਹਿਆ ਤੇ ਰੁਪਈਆ ਵੀ ਥੱਲੇ ਗਿਆ। ਰੁਪਈਆ ਥੱਲੇ ਗਿਆ, ਇਸ ਦੇ ਨਾਲ ਸਾਡਾ ਰੁਪਈਆ ਥੱਲੇ ਗਿਆ, ਉਹਦੀ ਕੀਮਤ ਘਟੀ ਹੈ। ਬਹੁਤ ਸਾਰਾ ਕਰੂਡ ਆਇਲ ਵਗੈਰਾ ਦੀਆਂ ਜਿਹੜੀਆਂ ਕੀਮਤਾਂ ਨੇ ਸੰਸਾਰ ਪੱਧਰ ਦੇ ਉੱਤੇ, ਉਹ ਵੀ ਥੱਲੇ, ਉਹ ਵੀ ਵਧੀਆਂ ਨੇ ਤੇ ਇਹਦੇ ਨਾਲ ਭਾਰਤ ਦੀ ਆਰਥਿਕਤਾ ਬੜੀ ਸ਼ਿਕੰਜੇ 'ਚ ਕਸੀ ਗਈ। ਤੇ ਮੋਦੀ ਜੀ, ਅਸੀਂ ਹੁਣ ਇਹ ਤਾਂ ਤੁਹਾਡੀ ਗੱਲ ਨੂੰ ਦੁਹਰਾਉਂਦੇ ਚੰਗੇ ਨਹੀਂ ਲੱਗਦੇ ਕਿ ਜਦੋਂ ਰੁਪਈਆ ਡਿੱਗਦਾ ਹੈ ਤਾਂ ਉਹ ਸਰਕਾਰ ਦੀ ਸਾਖ ਡਿੱਗਦੀ ਹੈ। ਦੇਖ ਲਓ ਕੀ ਡਿੱਗਿਆ ਜਾਂ ਨਾ ਡਿੱਗਿਆ, ਇਹ ਹੁਣ ਤੁਹਾਡੇ ਤੇ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।